ਸਰਕਾਰ ਨੂੰ ਉਹਨਾਂ ਦੀ ਜਿਹੜੀ ਸਹੁੰ ਚੁੱਕ ਸਮਾਗਮ ਵਾਸਤੇ ਜੋ ਵੀ ਫਾਰਮੈਲਟੀਆਂ ਪੂਰੀਆਂ ਕਰਨੀਆਂ ਚਾਹੀਦੀਆਂ ਸੀ, ਉਹ ਉਹਨਾਂ ਨੇ ਜਾਣਬੁੱਝ ਕੇ ਨਹੀਂ ਕੀਤੀਆਂ ਕਿ ਜਾਂ ਇਹ ਕੀ ਕਾਰਨ ਆ, ਇਹ ਮੇਰੇ ਖਿਆਲ ਸਰਕਾਰ ਨਾ ਤੇ ਅਜੇ ਤੱਕ ਕੋਈ ਦੱਸ ਹੀ ਰਹੀ ਹੈ। ਤੇ ਦੂਸਰਾ ਇਹ ਇਸ ਇਸ ਇਹ ਜਿਹੜੇ ਇੱਥੇ ਚਾਹੁਣ ਵਾਲੇ, ਪੰਜਾਬ ਦਾ ਭਲਾ ਚਾਹੁਣ ਵਾਲੇ, ਦੇਸ਼ਾਂ ਵਿਦੇਸ਼ਾਂ 'ਚ ਬੈਠੀ ਸੰਗਤ ਦੇ ਮਨ 'ਚ ਇਹ ਰੋਸ ਆ ਕਿ ਕੱਲ੍ਹ ਉਹਨਾਂ ਨੂੰ ਸਹੁੰ ਕਿਉਂ ਨਹੀਂ ਚੁਕਾਈ ਗਈ। ਇਹਨਾਂ ਨੂੰ ਜਿਹੜੇ ਕਾਨੂੰਨ ਦੇ ਆਪਣੇ ਆਪ ਨੂੰ ਬੜੇ ਰਾਖੇ ਸਮਝਦੇ, ਉਹ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ।
ਅੱਜ ਅਸੀਂ ਪਹੁੰਚੇ ਹਾਂ ਜੱਲੂਪੁਰ ਖੇੜਾ ਵਿਖੇ, ਜਿੱਥੇ ਨਵੇਂ ਚੁਣੇ ਗਏ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਆ। ਪਰਿਵਾਰ ਨੇ ਇਸ ਗੱਲ ਦਾ ਰੋਸ ਜਤਾਇਆ ਕਿ ਇੱਕ ਭਾਰੀ ਬਹੁਮਤ ਦੇ ਨਾਲ ਸੰਸਦ ਮੈਂਬਰ ਵਜੋਂ ਚੁਣੇ ਗਏ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਕੱਲ੍ਹ ਸਹੁੰ ਨਹੀਂ ਚੁਕਾਈ ਗਈ। ਉਹਨਾਂ ਦਾ ਕਹਿਣਾ ਕਿ ਪੰਜਾਬ ਵਿੱਚੋਂ ਚੁਣੇ ਗਏ ਬਾਰਾਂ ਹੋਰ ਸੰਸਦ ਮੈਂਬਰਾਂ ਨੂੰ ਇੱਕੋ ਦਿਨ ਇਹਨਾਂ ਨੂੰ ਸਹੁੰ ਚੁਕਾਈ ਗਈ ਆ, ਲੇਕਿਨ ਇਹਨਾਂ ਨੂੰ ਸਹੁੰ ਨਹੀਂ ਨਹੀਂ ਚੁਕਾਈ ਗਈ। ਉਹਨਾਂ ਦਾ ਕਹਿਣਾ ਆ ਕਿ ਇਹ ਅੰਮ੍ਰਿਤਪਾਲ ਤੇ ਦੋਸ਼ ਲਾਉਂਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਸੰਵਿਧਾਨ ਨੂੰ ਨਹੀਂ ਮੰਨਦਾ। ਅਸੀਂ ਕਹਿੰਦੇ ਆ ਕਿ ਇਹ ਸੰਵਿਧਾਨ ਜਿਹੜਾ ਹੈ, ਇਹ ਸਰਕਾਰਾਂ ਸੰਵਿਧਾਨ ਨੂੰ ਇਹਦੇ ਉਲਟ ਚੱਲ ਰਹੀਆਂ ਵੀ ਉਹ ਸੰਵਿਧਾਨ ਵਿੱਚ ਰਹਿ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਉੱਥੋਂ ਰਿਲੀਜ਼ ਨਹੀਂ ਕੀਤਾ ਗਿਆ, ਸਹੁੰ ਨਹੀਂ ਚੁਕਾਈ ਗਈ। ਆਓ ਉਹਨਾਂ ਨਾਲ ਵੀ ਅੱਜ ਗੱਲ ਕਰਦੇ ਹਾਂ ਕਿ ਇਸ ਬਾਰੇ ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ ਕੀ ਕੀ ਕਹਿ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਛ। ਚਾਰ ਤਰੀਕ ਨੂੰ ਜੋ ਰਿਜ਼ਲਟ ਆਇਆ, ਉਹਦੇ 'ਚ ਉਹਨਾਂ ਪੰਜਾਬ ਤੋਂ ਸਭ ਤੋਂ ਵੱਧ ਬਹੁਮਤ ਨਾਲ ਉਹਨਾਂ ਨੇ ਇਹ ਸੀਟ ਜਿੱਤੀ। ਤੇ ਉਦੋਂ ਬਾਅਦ ਸਰਕਾਰ ਨੂੰ ਉਹਨਾਂ ਦੀ ਜਿਹੜੀ ਸਹੁੰ ਚੁੱਕ ਸਮਾਗਮ ਵਾਸਤੇ ਜੋ ਵੀ ਫਾਰਮੈਲਟੀਆਂ ਪੂਰੀਆਂ ਕਰਨੀਆਂ ਚਾਹੀਦੀਆਂ ਸੀ, ਉਹ ਉਹਨਾਂ ਨੇ ਜਾਣਬੁੱਝ ਕੇ ਨਹੀਂ ਕੀਤੀਆਂ ਕਿ ਜਾਂ ਇਹ ਕੀ ਕਾਰਨ ਆ, ਇਹ ਮੇਰੇ ਖਿਆਲ ਸਰਕਾਰ ਨਾ ਤੇ ਅਜੇ ਤੱਕ ਕੋਈ ਦੱਸ ਹੀ ਰਹੀ ਹੈ। ਤੇ ਦੂਸਰਾ ਇਹ ਇਸ ਇਸ ਇਹ ਜਿਹੜੇ ਇੱਥੇ ਚਾਹੁਣ ਵਾਲੇ, ਪੰਜਾਬ ਦਾ ਭਲਾ ਚਾਹੁਣ ਵਾਲੇ, ਦੇਸ਼ਾਂ ਵਿਦੇਸ਼ਾਂ 'ਚ ਬੈਠੀ ਸੰਗਤ ਦੇ ਮਨ 'ਚ ਇਹ ਰੋਸ ਆ ਕਿ ਕੱਲ੍ਹ ਉਹਨਾਂ ਨੂੰ ਸਹੁੰ ਕਿਉਂ ਨਹੀਂ ਚੁਕਾਈ ਗਈ ਹੈਂ, ਉਹਦਾ ਇੰਤਜ਼ਾਮ ਸਰਕਾਰ ਨੇ ਕਿਉਂ ਨਹੀਂ ਕੀਤਾ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹਨਾਂ ਨੂੰ ਜਿਹੜੇ ਕਾਨੂੰਨ ਦੇ ਆਪਣੇ ਆਪ ਨੂੰ ਬੜੇ ਰਾਖੇ ਸਮਝਦੇ, ਉਹ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ। ਇਸ ਕਰਕੇ ਇਹਨਾਂ ਨੂੰ ਸੋਚਣਾ ਚਾਹੀਦਾ ਕਿ ਇਹ ਚੀਜ਼ਾਂ ਜਿਹੜੀਆਂ ਕਿ ਲੋਕ ਭਾਵਨਾਵਾਂ ਦੇ ਕਦਰ ਕਰਦੇ ਹੋਏ ਲੋਕ ਭਾਵਨਾ ਦੇ ਉਲਟ ਜਾ ਕੇ ਕੰਮ ਕਰੋਗੇ ਤੇ ਫਿਰ ਲੋਕ ਤੁਹਾਨੂੰ ਜਿੱਦਾਂ ਅੱਗੇ ਉਹ ਤੁਹਾਨੂੰ ਨਕਾਰਿਆ, ਇੱਦਾਂ ਫਿਰ ਆਉਣ ਵਾਲੇ ਸਮੇਂ 'ਚ ਵੀ ਇਹ ਚੀਜ਼ਾਂ ਵਾਪਰਨਗੀਆਂ। ਇਸ ਕਰਕੇ ਲੋਕਾਂ ਨੂੰ ਜੋ ਲੋਕਾਂ ਦੀ ਰਾਏ ਦੀ ਕਦਰ ਕਰੋ ਤੇ ਉਹਨਾਂ ਨੂੰ ਪਹਿਲਾਂ ਵੀ ਤੁਸੀਂ ਜਿਹੜਾ ਕਾਨੂੰਨ ਦੀਆਂ ਕਾਨੂੰਨ ਦੇ ਸੰਵਿਧਾਨ ਦੇ ਖਿਲਾਫ ਜਾ ਕੇ ਉਹਨਾਂ 'ਤੇ ਜਿਹੜੀ ਐਨ ਐਸ ਏ ਲਾਈ ਤੇ ਫਿਰ ਉਹਨੂੰ ਵਧਾਇਆ, ਇਹ ਵੀ ਗਲਤ ਚੀਜ਼ ਸੀ। ਤੇ ਹੁਣ ਤੁਸੀਂ ਬਾਰ-ਬਾਰ ਇਹ ਚੀਜ਼ ਦਾ ਲੋਕਾਂ ਦੇ ਮਨ 'ਚ ਇਹ ਚੀਜ਼ ਭਰਮ ਪੈਦਾ ਕਰ ਰਹੇ ਹੋ ਕਿ ਇਹ ਇਹ ਜੋ ਸੰਵਿਧਾਨ ਦੀ ਜਾਂ ਕਾਨੂੰਨ ਦੀਆਂ ਆਪ ਹੀ ਉਹਦਾ ਹਨਨ ਕਰਕੇ ਤੇ ਦੂਸਰਿਆਂ ਉੱਪਰ ਥੋਪਦੇ, ਜੇ ਦੂਸਰਾ ਕਾਨੂੰਨ ਨਹੀਂ ਮੰਨਦਾ। ਪਰ ਮੈਨੂੰ ਤਾਂ ਲੱਗਦਾ ਕਿ ਸਰਕਾਰਾਂ ਵੀ ਕਾਨੂੰਨ ਨੂੰ ਮੰਨ ਨਹੀਂ ਰਹੀਆਂ। ਇਸ ਕਰਕੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਫੈਸਲਿਆਂ 'ਤੇ ਗੌਰ ਕਰਕੇ ਉਹਨਾਂ ਨੂੰ ਜਲਦੀ ਜਲਦੀ ਫ੍ਰੀ ਕਰੋ ਤੇ ਉਹਨਾਂ ਨੂੰ ਜੋ ਲੋਕਾਂ ਨੇ ਉਹਨਾਂ ਦੇ ਹੱਕ 'ਚ ਫਤਵਾ ਦਿੱਤਾ ਜਾਂ ਲੋਕਾਂ ਦੀਆਂ ਜੋ ਆਸਾਂ ਉਮੀਦਾਂ ਵਾ, ਉਹ ਉਹਦੇ ਉਹਨਾਂ ਵਾਸਤੇ ਉਹ ਕੰਮ ਕਰਨ ਤੇ ਲੋਕਾਂ ਦਾ ਜੋ ਵੀ ਵੱਧ ਤੋਂ ਵੱਧ ਭਲਾ ਹੋ ਸਕੇ, ਲੋਕਾਂ ਦੀ ਸੇਵਾ ਹੋ ਸਕੇ, ਉਹ ਕਰਨ।
ਇਹ ਕੇਜਰੀਵਾਲ ਨੂੰ ਜਾਂ ਤੁਸੀਂ ਕਿਹਾ ਸੀ ਕਿ ਰਾਮ ਰਹੀਮ ਨੂੰ, ਦੇਖੋ ਉਹਨਾਂ ਦੇ ਐਡੇ ਵੱਡੇ ਜੁਰਮ ਨੇ, ਉਹਨਾਂ ਨੂੰ ਬਾਰ-ਬਾਰ ਜਿਹੜੀ ਹੈ ਪੈਰੋਲ ਦਿੱਤੀ ਜਾ ਰਹੀ, ਚੋਣ ਪ੍ਰਚਾਰ ਵਾਸਤੇ ਵੀ ਭੇਜਿਆ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਇਹ ਤਾਂ ਮੈਨੂੰ ਲੱਗਦਾ ਕਿ ਇੱਕ ਸਿੱਖਾਂ ਨੂੰ ਉਹਨਾਂ ਦੇ ਜ਼ਖਮਾਂ 'ਤੇ ਲੂਣ ਪਾਉਣ ਵਾਲੀ ਗੱਲ ਹੈ ਕਿ ਸਿੱਖਾਂ ਨਾਲ ਕੋਈ ਇਨਸਾਫ ਜੋ ਵੀ ਜਾਂ ਬੰਦੀ ਸਿੰਘਾਂ ਦਾ ਲਾ ਲਓ, ਉਹ ਕਿੰਨਾ ਕਿੰਨਾ ਚਿਰ ਉਹਨਾਂ ਨੂੰ ਕੋਈ ਪਰੋਲ ਨਹੀਂ ਗੀ, ਕੋਈ ਕੁਛ ਨਹੀਂ ਇਹੋ ਜਿਹਾ। ਅਤੇ ਇਹ ਜਿਹੜੇ ਬੰਦੇ ਜਿਹੜੇ ਬਹੁਤ ਵੱਡੇ ਵੱਡੇ ਜਿਨ੍ਹਾਂ ਦੇ ਉੱਪਰ ਕ੍ਰਾਈਮ ਆ, ਅਜੇ ਵੀ ਉਹਨਾਂ ਦੇ ਉੱਪਰ ਕੇਸ ਕਈ ਚੱਲ ਰਹੇ ਆ, ਅਤੇ ਉਹਨਾਂ ਨੂੰ ਤੁਸੀਂ ਹਰ ਮਹੀਨੇ ਹਰ ਦਸਾਂ ਦਿਨਾਂ ਬਾਅਦ ਉਹਨਾਂ ਨੂੰ ਛੱਡ ਕੇ ਅਤੇ ਕੀ ਸਾਬਤ ਕਰਨਾ ਚਾਹੁੰਦੇ ਆ ਕਿ ਇਹ ਕੀ ਹੋ ਰਿਹਾ ਕਿ ਹੈਂ। ਇਹ ਮੇਰੇ ਖਿਆਲ ਲੱਗਦਾ ਕਾਨੂੰਨ ਨੂੰ ਸਾਰਿਆਂ ਵਾਸਤੇ ਇੱਕੋ ਜਿਹਾ ਚੱਲਣਾ ਚਾਹੀਦਾ। ਇਸੇ ਕਰਕੇ ਲੋਕਾਂ 'ਚ ਬੇਗਾਨਗੀ ਦੀ ਭਾਵਨਾ ਵੀ ਵੱਧਦੀ ਹੈ ਕਿ ਤੁਸੀਂ ਸਾਨੂੰ ਸਾਡੇ ਨਾਲ ਇਨਸਾਫ ਨਹੀਂ ਕਰ ਰਹੇ।
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਨੇ ਤੇ ਜਸਵੰਤ ਸਿੰਘ ਨੇ ਬੜੀ ਭਾਰੀ ਬਹੁਮਤ ਦੇ ਨਾਲ ਆਪਣੀਆਂ ਸੀਟਾਂ ਜਿਹੜੀ ਕੱਢੀਆਂ ਔਰ ਉਹਨਾਂ ਨੂੰ ਵੇਖ ਕੇ ਹੁਣ ਪ੍ਰਧਾਨ ਮੰਤਰੀ ਬਾਜੋਕੇ ਨੇ ਵੀ ਗਿੱਦੜਬਾਹਾ ਤੋਂ ਜਿਹੜੀ ਜਿਮਨੀ ਚੋਣ ਲੜਨ ਦਾ ਐਲਾਨ ਕੀਤਾ। ਕੀ ਉਹ ਇਸ ਮੂਵਮੈਂਟ ਦਾ ਫਾਇਦਾ ਲੈ ਰਹੇ ਨੇ ਕਿ ਜਾਂ ਇੱਕ ਲਹਿਰ ਬਣਾ ਰਹੇ ਨੇ ਜਾਂ ਉਹਨਾਂ ਦਾ ਸਮਝਦੇ ਵੀ ਹੱਕ ਹੈ?
ਨਹੀਂ ਅਜੇ ਜੀ ਉਹਦੇ ਬਾਰੇ 'ਚ ਤਾਂ ਮੈਂ ਹੀ ਆਪ ਸੁਣਿਆ ਹੀ ਆ, ਜੇ ਉਹਨਾਂ ਦੇ ਪਰਿਵਾਰ ਨਾਲ ਸਾਡੀ ਕੋਈ ਗੱਲ ਨਹੀਂ ਹੋਈ ਹੁੰਦੀ ਹੈ ਤੇ ਉਦੋਂ ਬਾਅਦ 'ਚ ਦੇਖਦੇ ਹਾਂ ਕਿ ਜਾਂ ਉਹਨਾਂ ਨਾਲ ਡਿਬਰੂਗੜ੍ਹ ਉਹਨਾਂ ਨਾਲ ਕੋਈ ਗੱਲ ਹੁੰਦੀ ਹੈ ਵੀ ਕੀ ਕੀ ਫੈਸਲਾ ਇਹ ਹੋਇਆ ਕਿ ਨਹੀਂ ਹੋਇਆ ਜੀ। ਤੇ
ਨਹੀਂ, ਜੇਕਰ ਉਹ ਚੋਣ ਲੜਦੇ ਤਾਂ ਤੁਸੀਂ ਉਹਨਾਂ ਦੇ ਪ੍ਰਚਾਰ ਵਾਸਤੇ ਜਾਓਗੇ?
ਨਹੀਂ, ਜੇ ਤਾਂ ਉਹ ਲੜਨਗੇ ਚੋਣ ਤੇ ਫਿਰ ਤੇ ਅਸੀਂ ਉਹਨਾਂ ਦੇ ਪੂਰੀ ਹਮਾਇਤ 'ਚ ਰਵਾਂਗੇ।
ਦੇਖੋ ਜੀ, ਉਹਨਾਂ ਕਿਹਾ ਜੀ ਅਸੀਂ ਸਰਕਾਰਾਂ ਦੇ ਦੋਸ਼ ਲਾਉਂਦੇ ਹਾਂ ਕਿ ਜਿਹੜੇ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਸੰਵਿਧਾਨ ਦੀ ਉਲੰਘਣਾ ਕਰ ਰਿਹਾ। ਅਸੀਂ ਕਹਿੰਦੇ ਵੀ ਸਰਕਾਰਾਂ ਖੁਦ ਜਿਹੜੀਆਂ ਨੇ ਉਹ ਇਸ ਸੰਵਿਧਾਨ ਦੀ ਉਲੰਘਣਾ ਕਰ ਰਹੀਆਂ, ਕਿਉਂਕਿ ਬਾਰਾਂ ਸੰਸਦ ਮੈਂਬਰਾਂ ਨੂੰ ਜਿਹੜੀ ਕੱਲ੍ਹ ਸਹੁੰ ਚੁਕਾਈ ਗਈ, ਲੇਕਿਨ ਭਾਈ ਅੰਮ੍ਰਿਤਪਾਲ ਨੂੰ ਸਹੁੰ ਨਹੀਂ ਚੁੱਕਿਆ ਗਿਆ। ਜੇਕਰ ਉਹਨੂੰ ਰਿਲੀਜ਼ ਨਹੀਂ ਕੀਤਾ ਗਿਆ ਤਾਂ ਉਹਦਾ ਕਸੂਰਵਾਰ ਕੌਣ ਹੈ? ਸੈਂਟਰ ਗੌਰਮੈਂਟ ਕਸੂਰ ਆ ਜਾਂ ਪੰਜਾਬ ਸਰਕਾਰ ਜਾਂ ਜਾਂ ਅਸਾਮ ਦੀ ਸਰਕਾਰ ਜਿਹੜੀ ਕਸੂਰਵਾਰ ਆ? ਉਹਨਾਂ ਕਿ ਇਹੋ ਜਿਹਾ ਨਿਆਂ ਨਹੀਂ ਹੋਣਾ ਚਾਹੀਦਾ। ਅਜਿਹੇ ਦੇ ਹੋਣ ਦੇ ਨਾਲ ਲੋਕਾਂ ਦੇ ਵਿੱਚ ਫਿਰ ਜਿਹੜੀ ਆ ਸਰਕਾਰ ਪ੍ਰਤੀ ਜਿਹੜੀ ਆ ਗਲਤ ਭਾਵਨਾ ਜਿਹੜੀ ਆ ਉਹ ਜਾਗਰੂਕ ਹੁੰਦੀ ਹੈ। ਕੈਮਰਾਮੈਨ ਜੋਗੇਸ਼ ਦੇ ਨਾਲ ਰਕੇਸ਼ ਕੁਮਾਰ, PTC News, ਪਿੰਡ ਜੱਦੂਪੁਰ ਖਹਿੜਾ।